ਮਨੋਨਿਕਾ ਬਹਾਰ ਕੀ ਕੀ ਹੋਇਆ ਬਈ ਰਿਟਨ 4 ਮਹੀਨੇ ਪਹਿਲਾਂ ਕੈਨੇਡਾ ਭੇਜਿਆ ਸੀ ਸਾਰੀ ਸਟੱਡੀ ਵੀਜ਼ਾ ਲਈ ਸਟੱਡੀ ਤੇ ਗਿਆ ਸੀ ਹਸਬੰਡ ਮੇਰੇ ਹੈ ਨਹੀਂ 7 ਸਾਲ ਹੋ ਗਏ ਉਹਨਾਂ ਦੀ ਡੈਥ ਨੂੰ ਬੜੀ ਮੁਸ਼ਕਲ ਕੁਝ ਜੋ ਵੀ ਮੇਰੇ ਕੋਲ ਜਮਾ ਪੂੰਜੀ ਖਰਚ ਕਰਕੇ ਕੁਝ ਕਰਜ਼ੇ ਲੈ ਕੇ ਨੂੰ ਭੇਜਿਆ ਤਾਂ ਕਿ ਕੱਲ ਨੂੰ ਉਹਦੇ ਚੰਗੇ ਫਿਊਚਰ ਲਈ ਤੇ ਛੇ ਮੈਨੂੰ ਮੈਨੂੰ ਫੋਨ ਆਇਆ ਕਿ ਇਸ ਤਰ੍ਹਾਂ ਸਰਾ ਕਿ ਉਹ ਸੁੱਤਾ ਹੀ ਨਹੀਂ ਉਠਿਆ ਸਹੀ ਉਹ ਹੋ ਰਹਾ ਕਿਨੇ ਪਾਉਦਾ 20 ਸਾਲ ਦਾ ਕਿਹੜੇ ਜਗ੍ਹਾ ਤੋਂ ਭੇਜਿਆ ਸੀ ਕੈਨੇਡਾ ਸਰੀ ਤੇ ਉਹਨ ਮੈਨੂੰ ਬਸ ਐ ਹੀ ਹੈ ਕਿ ਉੱਥੇ ਜਦੋਂ ਮੈਂ ਐ ਹੀ ਕਿਹਾ ਕਿ ਜੋ ਹੁਣ ਆਪਣੇ ਬ੍ਰਿਟਨ ਨੂੰ ਇੱਕ ਆਖੀਰਲੀ ਵਾਰ ਵੇਖਣਾ ਚਾਹੁੰਦੀ ਆ ਉਹਨੂੰ ਇੱਥੇ ਲਿਆਇਆ ਜਾਏ ਤਾਕਿ ਇਹ ਹੀ ਆਪਣੇ ਇੱਕ ਰੀਤੀ ਰਿਵਾਜਾਂ ਦੇ ਹਿਸਾਬ ਨਾਲ ਜੋ ਵੀ ਉਹਦਾ ਅੰਤਮ ਹੁੰਦੀਆਂ ਰਿਚੁਅਲਸ ਨੂੰ ਆਪਾਂ ਪੂਰੀਆਂ ਕਰ ਸਕੀਏ ਬਟ ਜਦੋਂ ਅਸੀਂ ਉੱਤੇ ਪਤਾ ਕੀਤਾ ਤੇ ਉਹ ਬਹੁਤ ਜ਼ਿਆਦਾ ਖਰਚਾ 25 ਤੋਂ 30 ਲੱਖ ਰੁਪਇਆ ਜੋ ਕਿ ਮਤਲਬ ਮੇਰੇ ਵੱਸੋਂ ਬਾਹਰ ਆ ਮੈਂ ਉਹ ਵੀ ਸੋਚਿਆ ਚਲੋ ਅਸੀਂ ਉਹ ਵੀ ਨਹੀਂ ਕਰ ਸਕਦੇ ਮੈਂ ਸੋਚਿਆ ਬੇਟੇ ਨੂੰ ਕਿਹਾ ਉੱਥੇ ਵੱਡਾ ਬੇਟਾ ਉੱਥੇ ਉਹਦਾ ਵੱਡਾ ਬ੍ਰਦਰ ਮੈਨੂੰ ਇਹ ਕਿਹਾ ਕਿ ਤੂੰ ਜੋ ਵੀ ਆ ਤੂੰ ਉੱਥੇ ਉਹਦਾ ਦੇਖ ਲੈ ਉੱਥੇ ਹੀ ਫਿਰ ਆਪਾਂ ਕਰ ਦਿੰਦੇ ਆ ਕਿਉਂਕਿ ਸਾਡੀ ਇੰਨੀ ਕੰਡੀਸ਼ਨ ਨਹੀਂ ਹੈਗੀ ਕਿ ਅਸੀਂ ਇੰਨੇ ਪੈਸੇ ਖਰਚ ਕਰ ਸਕੀਏ ਜਦੋਂ ਉਹਨੇ ਉੱਥੇ ਪਤਾ ਕੀਤਾ ਉੱਥੇ ਵੀ ਉਹ 7 ਤੋਂ 8000 ਡਾਲਰ ਕਹਿ ਰਿਹਾ ਉਹ ਵੀ ਮੇਰੀ ਕੋਈ ਗੰਦੇਸ਼ ਨਹੀਂ ਆ ਕਿਉਂਕਿ ਮੇਰੇ ਕੋਲ ਜੋ ਵੀ ਸੀਗਾ ਮੈਂ ਸਿੰਗਲ ਮਦਰ ਹਾਂ ਮੇਰੇ ਤੇ ਪਹਿਲੇ ਹੀ ਇੰਨੀਆਂ ਜ਼ਿੰਮੇਵਾਰੀਆਂ ਹਸਬੰਡ ਮੇਰੇ ਪਹਿਲੇ ਨਹੀਂ ਆ ਤੇ ਮੈਂ ਸਿੰਗਲ ਮਦਰ ਹੋ ਕੇ ਬੜੀ ਮੁਸ਼ਕਲਾਂ ਨਾਲ ਕਿ ਆਪਣਾ ਬੱਚਿਆਂ ਨੂੰ ਭੇਜਿਆ ਤਾਂ ਕਿ ਕੱਲ ਨੂੰ ਚਲੋ ਕੁ ਚੰਗੇ ਦੇਣ ਆਣਗੇ ਕੁਝ ਪਟ ਉਸ ਤੋਂ ਪਹਿਲਾਂ ਇਹ ਚੀਜ਼ ਹੋ ਗਈ ਹੈ ਤੇ ਉਹ ਮੇਰੀ ਬਸ ਸਰਕਾਰ ਅੱਗੇ ਬੇਨਤੀ ਹੈ ਆਪਣੇ ਸੀਐਮ ਸਾਹਿਬ ਅੱਗੇ ਪੀਐਮ ਸਾਹਿਬ ਅੱਗੇ ਕਿ ਜੋ ਵੀ ਇਸ ਸਿਲਸਿਲੇ 'ਚ ਜਿਸ ਤਰ੍ਹਾਂ ਵੀ ਮਦਦ ਹੋ ਸਕਦੇ ਆ ਮੇਰੀ ਕਰਨ ਤਾਂ ਕਿ ਮੈਂ ਆਪਣੇ ਬੱਚੇ ਨੂੰ ਇੱਕ ਆਖਰੀ ਟਾਈਮ ਵੇਖ ਸਕਾਂ ਬਸ ਮੇਰੀ ਤੇ ਐਹੀ ਬੇਨਤੀ ਹੈ ਜੀ ਸਰ ਕੀ ਨਾਮ ਜੀ ਮੈਂ ਮਾਸ਼ੀ ਰਵਾਰੀ ਜੀ ਕੀ ਹੋਇਆ ਕੀ ਬੇਟਾ ਮੇਰੇ ਭਾਜੀ ਬਸ ਕਹਿੰਦੇ ਆ ਵੀ ਰਾਤੀ ਰੋਟੀ ਖਾ ਕੇ ਆਏ ਨੇ ਤੇ ਉਹਦੇ ਦੇ ਫਰੈਂਡ ਨੇ ਨਾ ਰੰਗਦਾ ਸੀ ਉਹ ਹੰਦਸਾ ਹੋਵੇ ਨੇ ਇਹਦਾ ਮੁਤਲਕੀ ਲੜਦੀ ਕਿ ਥੋੜੇ ਬਰਾਲੇ ਜਿ ਪੈ ਗਿਆ ਜੋ ਸੇਲੇ ਉੱਠਿਆ ਉਹ ਖਾਇਆ ਤੋਂ ਭਾਈ ਇਹ ਨੇ ਸੈਂਪਲ ਆ ਗਿਆ ਸੀ ਇਹ ਦੋ ਭਰਾ ਸੀ ਬਸ ਕਿੰਨਾ ਟਾਈਮ ਪਹਿਲਾਂ ਕੇਸ ਬਾਅਦ ਇਹ 8 ਜਨਵਰੀ 25 ਨੂੰ ਗਿਆ ਵਾ ਤੇ 5 ਜੇ ਮਹੀਨੋਂ ਤੋਂ ਜਿੱਦਾਂ ਤੋਂ ਹੀ 4 ਮਹੀਨੇ 4 ਮਹੀਨੇ ਲਗਭਗ ਕਿਸ ਕੰਮ ਲਈ ਬਾਹਰ ਗਿਆ ਇਹ ਸਟੱਡੀ ਵਾਸਤੇ ਗਿਆ ਸੀ ਉਕੀ ਮੰਗ ਕੀ ਕਰਦਾ ਮੰਗ ਕੀ ਕਰਦਾ ਵੀ ਉਹਦਾ ਵੇਖੋ ਪਹਿਲੇ ਫਾਦਰ ਸਾਹਿਬ ਉਹਦੇ ਹੈ ਨਹੀਂ ਗਏ ਉਹਨਾਂ ਦੀ ਡੈਥ ਹੋ ਗਈ ਆ ਅਜੇ ਉਹ ਝਟਕਾ ਨਹੀਂ ਭੁੱਲਿਆ ਕਿ ਇਹ ਦੂਜਾ ਝਟਕਾ ਲੱਗ ਗਿਆ ਜੋ ਕੁਛ ਹੈ ਸੀ ਕੁਝ ਸਾਰੇ ਆਪ ਮਰਜ਼ੂਰ ਕਰਕੇ ਰੇ ਰੇ ਦੀਆ ਕੁਛ ਕੁ ਕਰ ਦੇ ਲੈ ਕਰ ਦੇ ਜਿਹੜੇ ਅਜੇ ਵੀ ਦੇਣ ਵਾਲੇ ਬੜੇ ਨੇ ਤੇ ਆਸ ਤੇ ਸੀ ਚਲ ਜਾਏਗਾ ਕਮਾਏਗਾ ਤੇ ਆਪਣਾ ਕਰਦੇ ਲਾਵਾਂਗੇ ਗਾਂ ਦੀ ਜਿਹੜਾ ਖਾਲੀ ਬਣਾਵਾਂਗੇ ਪਰ ਉਹ ਮਾਪਿਆਂ ਨੂੰ ਨਹੀਂ ਮੰਨੂਗਾ ਸਰਕਾਰ ਰੁਕੀ ਮੰਗ ਕਰਦੀ ਸਰਕਾਰ ਇਹ ਮੰਗ ਕਰਦੇ ਆ ਕਿ ਚਲੋ ਇੱਕ ਮਾਂ ਦਾ ਫਰਜ਼ ਹੁੰਦਾ ਕਿ ਬੱਚਾ ਆਖੀਰ ਦੇਖਣਾ ਚਲੋ ਜੇ ਉਹ ਸਾਡੀ ਬੋਡੀ ਲਾਂਡ ਦੇ ਵਿੱਚ ਮਦਦ ਕਰ ਤੇ ਅਸੀਂ ਬੜੇ ਉਹਨਾਂ ਰਿਸ਼ਵਰ ਦੇ ਯਾਰ ਹਾਂ ਕਿ ਇਹ ਹੋੜ ਨਹੀਂ ਦਾ ਫਰਜ਼ ਹੈ ਸਿੱਖਣ ਤੋਂ ਬੱਚਾ ਬਹੁਤ ਹੈ ਉੱਥੇ ਦੇ ਸੰਸਕਾਰ ਅੱਲੋਂ ਨੂੰ ਛਡੋ ਸੰਸਕਾਰ ਕਰਨ ਦਾ ਖਰਚਾ ਬਹੁਤ ਹੈ